ਭਾਰਤੀ ਜਨਤਾ ਪਾਰਟੀ ਦੀ ਮੰਡੀ ਹਿਮਾਚਲ ਪ੍ਰਦੇਸ਼ ਤੋਂ ਮੈਂਬਰ ਪਾਰਲੀਮੈਂਟ ਤੇ ਉੱਘੀ ਐਕਟ੍ਰੈਸ ਕੰਗਨਾ ਰਣੌਤ ਨੂੰ ਆਖਰ ਬੇਬੇ ਮਹਿੰਦਰ ਕੌਰ ਦੇ ਪਰਿਵਾਰ ਤੋਂ ਕਿਉਂ ਮਾਫੀ ਮੰਗਣੀ ਪਈ? ਅਜ ਇਹ ਮਾਮਲਾ ਦਿਨ ਭਰ ਅੱਜ ਵੱਡੀ ਚਰਚਾ ਦਾ ਵਿਸ਼ਾ ਬਣਿਆ ਰਿਹਾ। ਖੈਰ, ਕਿਹੜੀ ਵਜ੍ਹਾ ਰਹੀ ਕਿ ਕੰਗਨਾ ਰਣੌਤ ਨੂੰ ਆਖਰ ਮਾਫੀ ਮੰਗਣ ਲਈ ਮਜਬੂਰ ਹੋਣਾ ਪਿਆ? ਇਸ ਤੋਂ ਪਹਿਲਾਂ ਕੰਗਨਾ ਰਣੌਤ ਨੇ ਮਾਨਯੋਗ ਹਾਈ ਕੋਰਟ, ਮਾਨਯੋਗ ਸੁਪਰੀਮ ਕੋਰਟ ਤੱਕ ਆਪਣੀ ਵਾਹ ਲਾਈ। ਬੇਵਾਹ ਹੋਣ ਤੋਂ ਬਾਅਦ ਫਿਰ ਬਠਿੰਡਾ ਅਦਾਲਤ ਦੇ ਵਿੱਚ ਅੱਜ ਉਹਨਾਂ ਦੀ ਦਸਤਕ ਰਹੀ। ਇਸ ਦਸਤਕ ਉੱਤੇ ਜਿਹੜਾ ਖਾਸ ਪ੍ਰੋਗਰਾਮ ਲੈ ਕੇ ਹਾਜ਼ਰ ਹਾਂ, ਕਹਿਣ ਦਾ ਭਾਵ ਕਿ ਸੰਯੁਕਤ ਕਿਸਾਨ ਮੋਰਚੇ ਦਾ ਕੀ ਪ੍ਰਤੀਕਰਮ ਹੈ, ਕਿਉਂਕਿ ਸੰਯੁਕਤ ਕਿਸਾਨ ਮੋਰਚੇ ਦਾ ਜਦੋਂ ਸਵਾ ਸਾਲ ਦੇ ਕਰੀਬ ਦਿੱਲੀ ਦੇ ਵਿੱਚ ਤਿੰਨ ਖੇਤੀ ਕਾਨੂੰਨਾਂ ਨੂੰ ਲੈ ਕੇ ਕਿਸਾਨ ਸੰਘਰਸ਼, ਕਿਸਾਨ ਮੋਰਚਾ ਚੱਲਿਆ ਸੀ, ਤਾਂ ਉਸ ਉਸ ਮੋਰਚੇ ਦੇ ਵਿੱਚ ਬੇਬੇ ਮਹਿੰਦਰ ਕੌਰ ਵੀ ਸ਼ਾਮਲ ਸੀਗਾ, ਜਿਹਦੇ ਉੱਤੇ ਕੰਗਨਾ ਰਣੌਤ ਨੇ ਗਲਤ ਟਿੱਪਣੀ ਕੀਤੀ ਸੀ, ਜਿਹੜਾ ਇਹ ਮਾਮਲਾ ਬਾਅਦ ਦੇ ਵਿੱਚ ਅਦਾਲਤ ਦੇ ਵਿੱਚ ਪਹੁੰਚਿਆ। ਖੈਰ, ਸੰਯੁਕਤ ਕਿਸਾਨ ਮੋਰਚੇ ਦਾ ਇਸ ਅੱਜ ਦੇ ਮਾਮਲੇ ਦੇ ਵਿੱਚ ਕੀ ਪ੍ਰਤੀਕਰਮ ਹੈ? ਭਾਵੇਂ ਕਿ ਹਾਲੇ ਜੱਜਮੈਂਟ ਆਉਣੀ ਬਾਕੀ ਹੈ, ਕਿਉਂਕਿ ਜਿਹੜਾ ਕੇਸ ਹੈ ਉਹ ਅਪੀਲਾਂ, ਦਲੀਲਾਂ, ਗਵਾਹੀਆਂ ਜਾਂ ਹੋਰ ਕਾਨੂੰਨੀ ਪੱਖਾਂ ਤੋਂ ਅੱਗੇ ਜਾ ਕੇ ਫੇਰ ਹੀ ਜੱਜਮੈਂਟ ਤੱਕ ਪਹੁੰਚੇਗਾ। ਪਰੰਤੂ ਅੱਜ ਤੱਕ ਸੰਯੁਕਤ ਕਿਸਾਨ ਮੋਰਚੇ ਦਾ ਅੱਜ ਦੇ ਇਸ ਮਾਹੌਲ ਉੱਤੇ ਕਿ ਕੰਗਨਾ ਰਣੌਤ ਨੇ ਜਿਹੜੀ ਮਾਫੀ ਮੰਗੀ ਹੈ, ਉਹਦੇ ਉੱਤੇ ਪ੍ਰਤੀਕਰਮ ਕੀ ਹੈ, ਜਿਸ ਸੰਬੰਧੀ ਸੰਯੁਕਤ ਕਿਸਾਨ ਮੋਰਚੇ ਦੇ ਕੌਮੀ ਆਗੂ ਤੇ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ ਦੇ ਸੂਬਾਈ ਪ੍ਰੈਸ ਸਕੱਤਰ ਸਰਦਾਰ ਅਵਤਾਰ ਸਿੰਘ ਮਹਿਮਾ ਨਾਲ ਜਿਹੜੀ ਗੱਲਬਾਤ ਹੈ, ਉਹ ਅੰਸ਼ ਤੁਹਾਡੇ ਸਨਮੁਖ ਕੀਤੇ ਜਾਣਗੇ। ਰਹੀ ਗੱਲ ਸ਼੍ਰੋਮਣੀ ਅਕਾਲੀ ਦਲ ਪੁਨਰ ਸਰਜੀਤ, ਇਸ ਧਿਰ ਵੱਲੋਂ ਅੱਜ ਕਿਸਾਨਾਂ ਦੇ ਹੱਕ ਦੇ ਵਿੱਚ ਹੜ੍ਹਾਂ ਉੱਤੇ ਯੋਗ ਮੁਆਵਜ਼ੇ ਲਈ, ਸਾਉਣੀ ਦੇ ਜਿਹੜੇ ਕਹਿਣ ਦਾ ਭਾਵ ਕਿ ਝੋਨੇ ਦੇ ਜਿਹੜੇ ਝਾੜ ਘਟੇ ਨੇ ਉਹਦੇ ਭਰਪਾਈ ਲਈ, ਹੋਰ ਕਿਸਾਨੀ ਮੰਗਾਂ ਲਈ ਅੱਜ ਡਿਪਟੀ ਕਮਿਸ਼ਨਰਾਂ ਨੂੰ ਮੰਗ ਪੱਤਰ ਸੌਂਪੇ ਗਏ। ਅਜਿਹੇ ਦੌਰਾਨ ਇੱਕ ਰਾਜਸੀ ਪੱਧਰ ਦੀ ਵੀ ਗੱਲ ਕਹਿ ਸਕਦੇ ਹਾਂ ਕਿ ਸਾਹਮਣੇ ਆਈ ਹੈ, ਕਿਉਂਕਿ ਪੁਨਰ ਸਰਜੀਤ ਸ਼੍ਰੋਮਣੀ ਅਕਾਲੀ ਦਲ ਜਿਹੜਾ ਉਹ ਵਧੇਰੇ ਕਰਕੇ ਜੇਕਰ ਪ੍ਰਫੁੱਲਤ ਹੋਇਆ ਉਹਨੂੰ ਮੰਨਿਆ ਜਾਂਦਾ ਹੈ ਤਾਂ ਪਟਿਆਲਿਓਂ ਉਹਨੂੰ ਪ੍ਰਫੁੱਲਤ ਹੋਇਆ ਮੰਨਿਆ ਜਾਂਦਾ ਹੈ। ਪਰੰਤੂ ਪਟਿਆਲੇ ਦੇ ਵਿੱਚ ਅੱਜ ਇੱਕ ਫੇਰ ਤਰੇੜ ਸ਼੍ਰੋਮਣੀ ਅਕਾਲੀ ਦਲ ਪੁਨਰ ਸਰਜੀਤ ਦੇ ਵਿੱਚ ਵੇਖਣ ਨੂੰ ਮਿਲੀ। ਪਿਛਲੇ ਦਿਨੀ ਤੇਜਿੰਦਰਪਾਲ ਸਿੰਘ ਸੰਧੂ, ਜਿਹੜੇ ਕਿ ਵੱਡੇ ਪੱਧਰ ਉੱਤੇ ਗਿਆਨੀ ਹਰਪ੍ਰੀਤ ਸਿੰਘ ਦੇ ਹੱਕ ਦੇ ਵਿੱਚ ਮੋਢੇ ਨਾਲ ਮੋਢਾ ਜੋੜ ਕੇ ਤੁਰ ਰਹੇ ਸਨ, ਉਹਨਾਂ ਨੇ ਵਰਕਿੰਗ ਕਮੇਟੀ ਦੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਸੀ। ਪਰੰਤੂ ਅੱਜ ਜਦੋਂ ਮੰਗ ਪੱਤਰ ਸੌਂਪੇ ਗਏ ਪਟਿਆਲਾ ਜ਼ਿਲ੍ਹੇ ਦੇ ਵਿੱਚ, ਸਰਦਾਰ ਸਰਜੀਤ ਸਿੰਘ ਰੱਖੜਾ ਤੇ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਦੀ ਅਗਵਾਈ ਹੇਠ ਵੱਡੇ ਵਫਦ ਨੇ ਜਦੋਂ ਮੰਗ ਪੱਤਰ ਸੌਂਪਿਆ ਤਾਂ ਤੇਜਿੰਦਰਪਾਲ ਸਿੰਘ ਸੰਧੂ ਅੱਜ ਗੈਰ ਹਾਜ਼ਰ ਸਨ। ਭਾਵੇਂ ਕਿ ਸੰਧੂ ਸਾਹਿਬ ਦਾ ਕਹਿਣਾ ਹੈ ਕਿ ਉਹ ਪੰਜਾਬੋਂ ਬਾਹਰ ਨੇ, ਲੰਬੇ ਲੰਘੇ ਹੋਏ ਨੇ ਕਿਸੇ ਪ੍ਰੋਗਰਾਮ ਦੇ ਵਿੱਚ, ਪਰੰਤੂ ਕਹਿ ਸਕਦੇ ਹਾਂ ਕਿ ਸ਼੍ਰੋਮਣੀ ਅਕਾਲੀ ਦਲ ਪੁਨਰ ਸਰਜੀਤ ਦੇ ਵਿੱਚ ਪਟਿਆਲੇ ਵੀ ਇੱਕ ਤਰੇੜ ਜ਼ਰੂਰ ਉੱਠੀ ਹੈ। ਖੈਰ, ਅੱਜ ਵੱਡੇ ਪੱਧਰ ਉੱਤੇ ਬੜੇ ਵੱਡੇ ਜਲੌ ਦੇ ਨਾਲ।
ਪਾਰਟੀ ਦੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਦੀ ਅਗਵਾਈ ਹੇਠ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਦੇ ਆਗੂਆਂ ਨੇ ਡਿਪਟੀ ਕਮਿਸ਼ਨਰ ਨੂੰ ਮੰਗ ਪੱਤਰ ਦਿੱਤੇ। ਕਿਸਾਨਾਂ ਦੇ ਹੱਕ ਦੇ ਵਿੱਚ ਕਹਿ ਸਕਦੇ ਹਾਂ ਕਿ ਵੱਡੇ ਪੱਧਰ ਉੱਤੇ ਹਾਅ ਦਾ ਨਾਅਰਾ ਮਾਰਿਆ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅੱਜ ਦਿੱਲੀ ਦੇ ਵਿੱਚ ਰਾਸ਼ਟਰਪਤੀ ਸ਼੍ਰੀਮਤੀ ਦ੍ਰੋਪਦੀ ਮੁਰਮੂ ਨੂੰ ਮਿਲਦੇ ਆ ਤੇ ਸੱਦਾ ਪੱਤਰ ਦਿੰਦੇ ਆ, ਕਿਉਂਕਿ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਨਵੰਬਰ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਦਿਹਾੜਾ ਵੱਡੇ ਪੱਧਰ ਉੱਤੇ ਮਨਾਇਆ ਜਾ ਰਿਹਾ। ਉਹ ਉਹਨਾਂ ਸਮਾਗਮਾਂ ਦੇ ਵਿੱਚ ਸੱਦਾ ਪੱਤਰ ਦਿੱਤਾ ਹੈ ਰਾਸ਼ਟਰਪਤੀ ਜੀ ਨੂੰ। ਖੈਰ, ਵੇਖਣ ਵਾਲੀ ਗੱਲ ਹੈ ਕਿਉਂਕਿ ਕੰਗਨਾ ਰਣੌਤ ਦਾ ਅੱਜ ਮਾਮਲਾ ਦਿਨ ਭਰ ਵੱਡੇ ਪੱਧਰ ਉੱਤੇ ਚਰਚਾ ਦੇ ਵਿੱਚ ਰਿਹਾ। ਇਹ ਚਰਚਾ ਕਈ ਦਿਨ ਅੱਗੇ ਹੋਰ ਜਾਰੀ ਰਹੇਗੀ। ਕਦੋਂ ਤੱਕ ਇਹ ਕੇਸ ਚੱਲਦਾ ਹੈ ਜਾਂ ਅੱਗੇ ਮਾਮਲਾ ਕੀ ਰਹਿੰਦਾ ਉਹ ਬਾਅਦ ਦੀ ਗੱਲ ਹੈ, ਪਰੰਤੂ ਅੱਜ ਤੱਕ ਕੀ ਹੋਇਆ, ਸੰਯੁਕਤ ਕਿਸਾਨ ਮੋਰਚੇ ਦਾ ਕੀ ਪ੍ਰਤੀਕਰਮ ਰਹਿੰਦਾ ਹੈ, ਇਸ ਉੱਤੇ ਜਿਹੜੀ ਸਾਰੀ ਗੱਲਬਾਤ, ਇਹ ਗੱਲਬਾਤ ਦੇ ਅੰਸ਼, ਕਿਉਂਕਿ ਆਪਾਂ ਪਹਿਲਾਂ ਦੱਸਿਆ ਹੀ ਹੈ ਕਿ ਐਸਕੇਐਮ ਦੇ ਕੌਮੀ ਆਗੂ ਤੇ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ ਦੇ ਸੂਬਾਈ ਪ੍ਰੈਸ ਸਕੱਤਰ ਸਰਦਾਰ ਅਵਤਾਰ ਸਿੰਘ ਮਹਿਮਾ ਵੱਲੋਂ ਇਹ ਪ੍ਰਤੀਕਰਮ ਚੈਨਲ e-Mission Punjabi ਦੇ ਸਨਮੁਖ ਲਿਆਂਦਾ ਗਿਆ, ਜਿਹੜਾ ਤੁਹਾਡੇ ਨਾਲ ਇਹ ਸਾਰੀ ਗੱਲਬਾਤ ਲੈ ਕੇ ਹਾਜ਼ਰ ਹਾਂ। ਇਸ ਗੱਲਬਾਤ ਦੇ ਅੰਸ਼ ਇਸ ਪ੍ਰਕਾਰ ਨੇ। ਦੇਸ਼ ਦੀ ਹੁਕਮਰਾਨ ਧਿਰ ਭਾਜਪਾ ਦੀ ਮੈਂਬਰ ਪਾਰਲੀਮੈਂਟ ਤੇ ਉੱਘੀ ਐਕਟਰੈਸ ਕੰਗਨਾ ਰਣੌਤ ਨੇ ਆਖਰ ਮੁਆਫੀ ਮੰਗ ਲਈ ਹੈ। ਇਹ ਸਾਰਾ ਮਾਮਲਾ ਕਿੱਥੋਂ ਚੱਲਿਆ, ਕਿੱਥੇ ਅਪੜਿਆ ਤੇ ਸੰਯੁਕਤ ਕਿਸਾਨ ਮੋਰਚਾ ਭਾਵ ਕਿ ਐਸਕੇਐਮ ਦਾ ਇਸ ਉਤਪੰਨ ਮਾਹੌਲ ਉੱਤੇ ਕੀ ਹੈ ਪ੍ਰਤੀਕਰਮ? ਸੋ ਇਸ ਸਾਰੇ ਮਾਮਲੇ ਸੰਬੰਧੀ ਸਾਡੇ ਨਾਲ ਜੁੜੇ ਨੇ ਐਸਕੇਐਮ ਦੇ ਕੌਮੀ ਆਗੂ ਤੇ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ ਦੇ ਸੂਬਾਈ ਪ੍ਰੈਸ ਸਕੱਤਰ ਸਰਦਾਰ ਅਵਤਾਰ ਸਿੰਘ ਮਹਿਮਾ ਜੀ। ਸੋ ਮਹਿਮਾ ਸਾਹਿਬ, ਸਭ ਤੋਂ ਪਹਿਲਾਂ ਚੈਨਲ e-Mission punjabi ਲਈ ਤੁਹਾਡਾ ਸਵਾਗਤ, welcome ਜੀ।
ਬਹੁਤ ਬਹੁਤ ਧੰਨਵਾਦ ਜੀ, ਸਾਰੇ ਸੁਣਨ ਵਾਲੇ ਵੀਰਾਂ ਤੇ ਭੈਣਾਂ ਨੂੰ ਸਤਿ ਸ੍ਰੀ ਅਕਾਲ ਜੀ।
ਮਹਿਮਾ ਸਾਹਿਬ, ਕਿਵੇਂ ਦੇਖਦੇ ਹੋ ਅੱਜ ਵਾਲਾ ਇਹ ਜਿਹੜਾ ਮਾਮਲਾ ਸਾਹਮਣੇ ਆਇਆ ਕੰਗਨਾ ਰਣੌਤ ਨੇ, ਕਿਉਂਕਿ ਇਹਨਾਂ ਨੇ ਸੁਪਰੀਮ ਕੋਰਟ ਤੱਕ ਆਪਣੀ ਪਹਿਲਾਂ ਅਪਰੋਚ ਦਿਖਾਈ ਤੇ ਅੱਜ ਆਖਰ ਬਠਿੰਡਾ ਅਦਾਲਤ ਦੇ ਵਿੱਚ ਪਹੁੰਚਦੇ ਹੈ। ਐਸਕੇਐਮ ਦੇ ਨਾਲ ਜੁੜਿਆ ਸੀ ਸੰਘਰਸ਼ ਜਿਹੜਾ ਦਿੱਲੀ ਤਿੰਨ ਖੇਤੀ ਕਾਨੂੰਨਾਂ ਦੇ ਮਾਮਲੇ ਦੇ ਵਿੱਚ, ਤੇ ਬੇਬੇ ਮਹਿੰਦਰ ਕੌਰ ਉਸ ਮੋਰਚੇ ਦੇ ਵਿੱਚ ਬਤੌਰ ਮਹਿਲਾ ਕਿਸਾਨ ਸੰਘਰਸ਼ੀ ਸ਼ਾਮਲ ਸਨ। ਕਿਵੇਂ ਦੇਖਦੇ ਹੋ ਅੱਜ ਦਾ ਜਿਹੜਾ ਕੰਗਨਾ ਰਣੌਤ ਦਾ ਬਠਿੰਡਾ ਅਦਾਲਤ ਦੇ ਵਿੱਚ ਪਹੁੰਚਣਾ ਤੇ ਇਸ ਤੋਂ ਅਗਲਾ ਜਿਹੜਾ ਜੋ ਵੀ ਹੋਇਆ? ਜੀ
ਅਹ ਪਿੰਡਰ ਸਾਹਿਬ, ਸਭ ਤੋਂ ਪਹਿਲਾਂ ਤਾਂ ਇਹ ਹੈ ਕਿ ਜਿਹੜਾ ਸੰਯੁਕਤ ਕਿਸਾਨ ਮੋਰਚਾ ਇਹ ਅਸਲ 'ਚ ਲੋਕਾਂ ਦਾ ਮੋਰਚਾ, ਕਿਉਂਕਿ ਸਾਰੇ ਅੱਡ ਅੱਡ ਵਿਚਾਰ ਰੱਖਣ ਵਾਲੇ ਲੋਕ ਇਹਦੇ ਸ਼ਾਮਲ ਨੇ, ਉਹਨਾਂ ਦੇ ਨੁਮਾਇੰਦੇ ਸ਼ਾਮਲ ਨੇ ਔਰ ਇਹ ਜਦੋਂ ਤੋਂ ਬਣਿਆ ਲਗਾਤਾਰ ਜਿੱਤਾਂ ਪ੍ਰਾਪਤ ਕਰ ਲਿਆ ਲੋਕਾਂ ਦੇ ਵਿੱਚ, ਕਿਉਂਕਿ ਦੋ ਹੀ ਧਿਰਾਂ ਹੁੰਦੀਆਂ ਨੇ, ਇੱਕ ਹਾਕਮ ਧਿਰ ਹੁੰਦੀ ਹੈ ਜਿਹੜੀ ਲੋਕਾਂ ਨੂੰ ਲੁੱਟਦੀ ਕੁੱਟਦੀ ਹੈ ਤੇ ਇੱਕ ਲੋਕਾਂ ਦੀ ਧਿਰ ਹੁੰਦੀ ਹੈ।
ਜੀ, ਜੀ।
ਤੇ ਲੋਕਾਂ ਦੀ ਧਿਰ ਦੇ ਖਿਲਾਫ ਹਾਕਮ ਤਰ੍ਹਾਂ ਤਰ੍ਹਾਂ ਦੇ ਹੱਲੇ ਜਿਹੜੇ ਉਹ ਵੱਢਦੇ ਨੇ ਤੇ ਲੋਕਾਂ ਦੀ ਧਿਰ ਉਹਨਾਂ ਹੱਲਿਆਂ ਚੋਂ ਤਕੜੀ ਹੋ ਕੇ ਨਿਕਲਦੀ ਹੈ ਤੇ ਜਿੱਤਦੀ ਹੈ।
ਦੂਜਾ ਜਿਹੜਾ ਗੱਲ ਕਰੀਏ ਆਪਾਂ ਕੰਗਨਾ ਰਣੌਤ ਵਾਲੇ ਮਸਲੇ ਦੀ, ਸਮਝਦਾ ਕਿ ਇਹ ਸੰਯੁਕਤ ਕਿਸਾਨ ਮੋਰਚੇ ਦੀ, ਪੰਜਾਬ ਦੇ ਕਿਸਾਨਾਂ ਦੀ, ਕਿਸਾਨ ਔਰਤਾਂ ਦੀ ਤੇ ਸਮੁੱਚੇ ਪੰਜਾਬੀਆਂ ਦੀ ਇੱਕ ਵਾਰ ਫੇਰ ਜਿੱਤ ਹੈ, ਕਿਉਂਕਿ ਮਾਤਾ ਮਹਿੰਦਰ ਕੌਰ ਔਰ ਉਹਨਾਂ ਦੇ ਪਰਿਵਾਰ ਦੇ ਹਿੰਮਤ ਸਿਰੜ ਤੇ ਪੰਜਾਬ ਦੇ ਕਿਸਾਨਾਂ ਦੇ ਜਜ਼ਬੇ ਦੇ ਕਰਕੇ ਜਿਹੜੇ ਉੱਚੇ ਪਹਾੜ ਸੀਗੇ, ਪਹਾੜਾਂ ਦੀ ਜਿਹੜੀ ਰਾਣੀ ਕੰਗਨਾ ਰਣੌਤ ਹੈ, ਉਹਨੂੰ ਮਾਲਵੇ ਦੇ ਟਿੱਬਿਆਂ ਦੇ ਵਿੱਚ ਆ ਕੇ ਜਿਹੜਾ ਬੈਠਣਾ ਪਿਆ ਔਰ ਮਾਫੀ ਮੰਗਣੀ ਪਈ ਹੈ। ਸੋ ਇਹ ਸਮੁੱਚੇ ਪੰਜਾਬੀਆਂ ਦੀ ਜਿੱਤ ਹੈ, ਕਿਉਂਕਿ ਆ ਪੰਜਾਬ 'ਚ ਇੱਕ ਕਹਾਵਤ ਮਸ਼ਹੂਰ ਹੈ, ਜਿਹੜੇ ਇਦਾਂ ਦੇ ਲੀਡਰ ਹੁੰਦੇ ਨੇ, ਪੰਜਾਬ 'ਚ ਇੱਕ ਕਹਾਵਤ ਹੈ ਕਿ ਕਿਸੇ ਨੇ ਕੁਝ ਦੇਣਾ ਸੀ ਕਿਸੇ ਦਾ, ਉਹ ਕਦੀ ਕਹਿੰਦਾ ਜੀ ਮੈਂ ਸੌ ਗੰਢਾ ਖਾ ਲੈਣਾ, ਫਿਰ ਕਹਿੰਦਾ ਜੀ ਸੌ ਛਿੱਤਰ ਖਾ ਲੈਣਾ, ਫਿਰ ਕਹਿੰਦਾ ਜੀ ਸੌ ਰੁਪਈਆ ਵੀ ਦੇ ਦੇਣਾ। ਸੋ ਕੰਗਨਾ ਰਣੌਤ ਦਾ ਕੇਸ ਵੀ ਇਹੋ ਜਿਹਾ ਹੀ ਹੈ। ਉਹਨਾਂ ਨੇ ਪਹਿਲਾਂ ਅਦਾਲਤ ਰਾਹੀਂ ਬਚਣ ਦੀ ਕੋਸ਼ਿਸ਼ ਕੀਤੀ, ਫਿਰ ਉਹਨਾਂ ਨੇ ਜਦੋਂ ਏਅਰਪੋਰਟ ਦੇ ਉੱਪਰ ਜਿਹੜੀ ਸਾਡੀ ਪੰਜਾਬੀਆਂ ਦੀ ਧੀ ਕੁਲਵਿੰਦਰ ਕੌਰ, ਜਿਹੜੀ ਉਹ ਸੀ I S F ਦੇ ਜਵਾਨ ਸੀ, ਉੱਥੇ ਵੀ ਉਹਨੇ ਬਦਤਮੀਜ਼ੀ ਜਦੋਂ ਕੀਤੀ ਤਾਂ ਉਹਨੇ ਇਹ ਜਿਹੜਾ ਥੱਪੜ ਤੇ ਪਿਆ ਸੀਗਾ ਕੰਗਨਾ ਰਣੌਤ ਦੇ, ਉਹ ਵੀ ਚਰਚਾ ਦੇ ਵਿੱਚ ਆਇਆ। ਤਾਂ ਉਸ ਤੋਂ ਬਾਅਦ ਹੁਣ ਜਿਹੜਾ ਸੌ ਰੁਪਈਆ ਦੇਣ ਵਾਲੀ ਗੱਲ ਹੈ ਕਿ ਉਹ ਕੰਗਨਾ ਰਣੌਤ ਨੂੰ ਬਠਿੰਡੇ ਦੀ ਧਰਤੀ ਜਿੱਥੇ ਉਹ ਬਚਦੀ ਰਹੀ, ਕਿਉਂਕਿ ਉਸਨੇ ਬੜੇ ਹੱਥਕੰਡੇ ਅਪਣਾਏ ਨੇ। ਪਹਿਲਾਂ ਉਸਨੇ ਜਿਹੜਾ ਸੋਸ਼ਲ ਮੀਡੀਆ ਦੇ ਵਿੱਚ ਜਾਂ ਮੀਡੀਆ ਦੇ ਵਿੱਚ ਆਪਦੇ ਆਪ ਨੂੰ ਸਾਫ਼ ਸੁਥਰਾ ਜਾਂ ਕਰਾਉਣ ਦੀ ਕੋਸ਼ਿਸ਼ ਕੀਤੀ, ਇਸ ਬਿਆਨ ਤੋਂ ਟਾਲਾ ਵੱਟਣ ਦੀ ਕੋਸ਼ਿਸ਼ ਕੀਤੀ ਜਾਂ ਸਗੋਂ ਇਸ ਨੂੰ ਹੋਰ ਚਿੜਾਉਣ ਦੀ ਕੋਸ਼ਿਸ਼ ਕੀਤੀ। ਬਾਅਦ ਦੇ ਵਿੱਚ ਉਸਨੇ ਜਦੋਂ ਦੇਖਿਆ ਕਿ ਲੋਕ ਉਸ ਨਾਲ ਨਹੀਂ ਆ ਰਹੇ, ਉਲਟਾ ਲੋਕ ਵਿਰੋਧ ਕਰ ਰਹੇ ਨੇ, ਤਾਂ ਫਿਰ ਉਹ ਸੁਪਰੀਮ ਕੋਰਟ ਤੱਕ, ਹਾਈ ਕੋਰਟ, ਸੁਪਰੀਮ ਕੋਰਟ ਤੱਕ ਉਹਨੇ ਦਰਵਾਜ਼ਾ ਖਟਾਇਆ। ਜਦੋਂ ਉਸ ਤੋਂ ਨਹੀਂ ਰਾਹਤ ਮਿਲੀ ਤਾਂ ਫਿਰ ਆਖਰਕਾਰ ਉਸਨੂੰ ਮਾਲਵੇ ਦੇ ਟਿੱਬਿਆਂ ਦੇ ਵਿੱਚ ਆ ਕੇ ਉਤਰਨਾ ਪਿਆ ਔਰ ਆ ਕੇ ਅੱਜ ਮਾਤਾ ਮਹਿੰਦਰ ਕੌਰ ਦੇ ਜਿਹੜੇ ਪਤੀ ਨੇ ਉਹਨਾਂ ਸਾਹਮਣੇ ਵੀ, ਅਦਾਲਤ ਅੰਦਰ ਵੀ ਔਰ ਬਾਹਰ ਮੀਡੀਆ ਦੇ ਵਿੱਚ ਵੀ ਉਹਨਾਂ ਨੇ ਕਿਹਾ ਕਿ ਮੇਰਾ ਇਸ ਤਰ੍ਹਾਂ ਦਾ ਕੋਈ ਇਰਾਦਾ ਨਹੀਂ, ਮੈਂ ਮਾਫੀ ਮੰਗ ਲਈ ਆ। ਤੇ ਮੇਰੇ ਇਹ ਇਕੱਲਾ ਹੀ ਮਾਤਾ ਨਹੀਂ, ਜਿੰਨੀਆਂ ਵੀ ਉਹਨਾਂ ਨੇ ਕਿਹਾ ਕਿ ਜਿੰਨੀਆਂ ਵੀ ਮਾਵਾਂ ਨੇ, ਬੇਸ਼ੱਕ ਉਹ ਹਿਮਾਚਲ ਦੀਆਂ ਹੋਣ, ਪੰਜਾਬ ਦੀਆਂ ਹੋਣ ਜਾਂ ਕਿਤੋਂ ਦੀਆਂ ਵੀ ਹੋਣ, ਤਾਂ ਉਹ ਜਿਹੜੀਆਂ ਉਹਨਾਂ ਤੋਂ ਮਾਫੀ ਮੰਗਦੇ ਆ। ਸੋ ਇਹ ਮੈਂ ਸਮਝਦਾ ਕਿ ਭਾਰਤ ਦੇ ਅੰਦਰ ਜਿਹੜਾ ਡੈਮੋਕ੍ਰੇਸੀ ਜਾਂ ਕਾਨੂੰਨ ਬੇਸ਼ੱਕ ਉਹ ਪੂਰੀ ਤਰ੍ਹਾਂ ਲੋਕਾਂ ਦੇ ਪੱਖ 'ਚ ਨਹੀਂ ਭੁਗਤਦਾ, ਜਰਵਾਣਿਆਂ ਦੇ ਪੱਖ 'ਚ ਭੁਗਤਦਾ, ਪਰ ਜਿੰਨੀ ਕੁ ਸਹੂਲਤ ਮਿਲੀ ਆ ਉਹਦੇ ਅਨੁਸਾਰ ਜਿਹੜੇ ਇਹ ਮੂੰਹ ਫੁੱਟ ਆਗੂ ਨੇ, ਜਿਹੜੇ ਹਮੇਸ਼ਾ ਹੀ ਕਿਸਾਨਾਂ ਦੇ ਖਿਲਾਫ, ਪੰਜਾਬੀਆਂ ਦੇ ਖਿਲਾਫ ਔਰ ਪੰਜਾਬ ਦੇ ਸਿੱਖਾਂ ਖਿਲਾਫ ਤਰ੍ਹਾਂ ਤਰ੍ਹਾਂ ਦਾ ਜ਼ਹਿਰ ਉਲਛਦੇ ਰਹਿੰਦੇ ਨੇ, ਜੋ ਆਰ ਐਸ ਐਸ ਦੀ ਨੀਤੀ ਹੈ, ਕਿਉਂਕਿ ਇਹਨਾਂ ਨੇ ਪਹਿਲਾਂ ਚਾਹੇ ਉਹ ਮੁਸਲਮਾਨ ਹੋਣ, ਚਾਹੇ ਹੋਰ ਧਾਰਮਿਕ ਘੱਟ ਗਿਣਤੀਆਂ ਹੋਣ, ਚਾਹੇ ਦਲਿਤ ਹੋਣ ਜਾਂ ਸ਼ਹੀਨ ਬਾਗ ਦਾ ਮੋਰਚਾ ਹੋਵੇ, ਉਸੇ ਤਰ੍ਹਾਂ ਹੀ ਕਿਸਾਨ ਮੋਰਚੇ ਅੰਦਰ ਵੀ ਔਰਤਾਂ ਨੂੰ ਸੌ ਸੌ ਰੁਪਏ ਦਿਹਾੜੀ ਤੇ ਆਉਣ ਵਾਲੀਆਂ ਔਰਤਾਂ ਕਿਹਾ, ਤਾਂ ਉਹਦਾ ਬੇਸ਼ੱਕ ਲੋਕਾਂ ਨੇ, ਪੰਜਾਬ ਦੇ ਕਿਸਾਨਾਂ ਨੇ, ਦੇਸ਼ ਦੇ ਕਿਸਾਨਾਂ ਨੇ ਵੀ ਤਿੰਨ ਖੇਤੀ ਕਾਨੂੰਨ ਵਾਪਸ ਕਰਾ ਕੇ ਵੀ ਜਵਾਬ ਦਿੱਤਾ ਪੰਜਾਬ ਦੇ ਲੋਕਾਂ ਨੇ ਕੰਗਨਾ ਦਾ ਵਿਰੋਧ ਕਰਕੇ ਇਸ ਦੀਆਂ ਫਿਲਮਾਂ ਨਹੀਂ ਚੱਲਣ ਦਿੱਤੀਆਂ, ਪੰਜਾਬ ਦੇ ਵਿੱਚ ਇਸ ਦੀਆਂ ਬਹੁਤ ਸਾਰੀਆਂ ਫਿਲਮਾਂ ਫਲਾਪ ਹੋਈਆਂ, ਲੋਕਾਂ ਨੇ ਇਸ ਨੂੰ ਨਕਾਰਿਆ ਤੇ ਆਖਰਕਾਰ ਫਿਰ ਜਿਹੜਾ ਕਾਨੂੰਨੀ ਰਸਤੇ ਦੇ ਰਾਹੀਂ ਉਸ ਨੂੰ ਜਿਹੜਾ ਝੁਕਾਇਆ ਔਰ ਝੁਕਣ ਤੋਂ ਬਾਅਦ ਬਠਿੰਡੇ ਆ ਕੇ, ਚਾਹੇ ਅਜੇ ਅਦਾਲਤ ਦਾ ਫੈਸਲਾ ਆਉਣਾ ਬਾਕੀ ਹੈ, ਪਰ ਬਠਿੰਡੇ ਆ ਕੇ ਜਦੋਂ ਕੋਈ ਮਸਲਾ ਹੁੰਦਾ ਤੇ ਆਪਣੇ ਘਰ ਆ ਕੇ ਉਹ ਕਵੇ ਕਿ ਮੇਰੇ ਤੋਂ ਗਲਤੀ ਹੋ ਗਈ ਹੈ, ਤਾਂ ਉਹ ਆਪਣੇ ਆਪ ਦੇ ਵਿੱਚ ਇੱਕ ਮਸਲਾ ਜਿੱਤ ਹੁੰਦੀ ਹੈ।
ਜੀ।
ਸੋ ਸਲਾਮ ਹੈ ਮਾਤਾ ਮਹਿੰਦਰ ਕੌਰ ਜੀ, ਉਹਨਾਂ ਦੇ ਪਰਿਵਾਰ ਨੂੰ ਔਰ ਉਹਨਾਂ ਦੀ ਜਿੰਨੀ ਵੀ ਲੀਗਲ ਟੀਮ ਸੀ ਉਹਨੂੰ, ਔਰ ਸਭ ਸਮੁੱਚੇ ਪੰਜਾਬੀਆਂ ਦੇ ਹੌਸਲੇ ਨੂੰ ਸਲਾਮ ਵੀ ਹੈ ਤੇ ਵਧਾਈ ਵੀ ਹੈ। ਜੀ
ਖੈਰ, ਇਹ ਸਾਰਾ ਜੱਜਮੈਂਟ ਤੱਕ ਮਾਮਲਾ ਪਹੁੰਚਣਾ ਹੈ, ਗਵਾਹੀਆਂ ਹੋਣਗੀਆਂ, ਦਲੀਲਾਂ, ਅਪੀਲਾਂ, ਅੱਗੇ ਕਾਨੂੰਨੀ ਜਿਹੜੇ ਪੱਖ, ਨੁਕਤੇ, ਫਿਰ ਜੱਜਮੈਂਟ ਹਨ। ਪਰ ਅੱਜ ਕੀ ਐਸਕੇਐਮ ਫਿਰ ਕਿਵੇਂ ਵਾਕਈ ਇਹਨੂੰ ਜਿੱਤ ਵਜੋਂ ਲੈ ਰਿਹਾ ਹੈ?
ਦੇਖੋ ਬਿਲਕੁਲ ਜੀ, ਮੈਂ ਅਸੀਂ ਸਮਝਦੇ ਹਾਂ ਕਿ ਜਦੋਂ ਜਦੋਂ ਜਿਵੇਂ ਜਿਸ ਤਰ੍ਹਾਂ ਮੋਦੀ ਸਰਕਾਰ ਨੇ ਕਾਨੂੰਨ ਲਿਆਂਦੇ ਸੀ ਔਰ ਉਸ ਨੂੰ ਬੜਾ ਚੰਗਾ ਸਾਬਤ ਕਰਨ ਲਈ ਤਰ੍ਹਾਂ ਤਰ੍ਹਾਂ ਦੇ ਹਥਕੰਡੇ ਵਰਤੇ, ਪਰ ਜਦੋਂ ਉਹਨਾਂ ਨੇ ਦੇਖਿਆ ਕਿ ਲੋਕ ਇਸ ਦਾ ਵਿਰੋਧ ਕਰ ਰਹੇ ਨੇ, ਵੱਡੀ ਪੱਧਰ ਤੇ ਕਿਸਾਨ ਜਿਹੜੇ ਸ਼ਹੀਦੀਆਂ ਦੇ ਰਹੇ ਨੇ, ਤਾਂ ਆਖਰ ਗੁਰਪੁਰਬ ਤੇ ਉਹਨਾਂ ਨੂੰ ਉਹਨਾਂ ਨੇ ਮਾਫੀ ਮੰਗਦਿਆਂ ਹੋਇਆਂ ਗੁਰਪੁਰਬ ਵਾਲੇ ਦਿਨ ਤਾਂ ਉਹਨਾਂ ਨੇ ਵਾਪਸ ਲਏ ਸੀ। ਬਿਲਕੁਲ ਇਸੇ ਤਰ੍ਹਾਂ ਪੰਜਾਬ ਦੇ ਮੁੱਖ ਮੰਤਰੀ ਨੇ ਲੈਂਡ ਪੂਲਿੰਗ ਐਕਟ ਲੈ ਕੇ ਆਂਦਾ, ਫਿਰ ਜਦੋਂ ਲੋਕਾਂ ਨੇ ਵਿਰੋਧ ਕੀਤਾ ਤਾਂ ਉਹਨਾਂ ਨੇ ਇਹ ਕਹਿੰਦੇ ਹੋਏ ਵੀ ਜੇ ਸਾਡੇ ਕਿਸਾਨਾਂ ਨੂੰ ਪਸੰਦ ਨਹੀਂ ਤਾਂ ਅਸੀਂ ਵਾਪਸ ਲੈਂਦੇ ਹਾਂ। ਬਿਲਕੁਲ ਉਸੇ ਤਰ੍ਹਾਂ ਹੀ ਕੰਗਨਾ ਰਣੌਤ ਵੱਲੋਂ ਇਹ ਸ਼ਬਦ ਬੋਲੇ ਜਾਣੇ, ਫਿਰ ਤਰ੍ਹਾਂ ਤਰ੍ਹਾਂ ਦੇ ਹਥਕੰਡੇ ਅਪਣਾਉਣੇ, ਫਿਰ ਕਾਨੂੰਨ ਦੇ ਛਤਰ ਛਾਇਆ ਲੈਣ ਦੀ ਕੋਸ਼ਿਸ਼ ਕਰਨੀ, ਔਰ ਆਖਰ ਜਦੋਂ ਕੋਈ ਵੀ ਪੇਸ਼ ਨਹੀਂ ਚੱਲੀ ਤਾਂ ਬਠਿੰਡੇ ਆਏ ਔਰ ਅੱਗੇ ਤੋਂ ਉਹਨਾਂ ਨੂੰ ਨਾ ਆਉਣਾ ਪਵੇ, ਹੋਰ ਖੱਜਲ ਖੁਆਰੀ ਤੋਂ ਬਚਣ ਦੇ ਲਈ ਉਹਨਾਂ ਨੇ ਜਿਹੜਾ ਇਹ ਮਾਫੀ ਮੰਗੀ, ਔਰ ਸੱਚਮੁੱਚ ਲੋਕਾਂ ਦੀ ਇਹ ਜਿੱਤ ਹੈ। ਸੰਯੁਕਤ ਕਿਸਾਨ ਮੋਰਚਾ ਇਸ ਨੂੰ ਲੋਕਾਂ ਦੀ ਜਿਹੜੀ ਧਿਰ ਹੈ ਸੰਯੁਕਤ ਕਿਸਾਨ ਮੋਰਚਾ, ਔਰ ਹਾਕਮਾਂ ਦੀ ਧਿਰ ਜਿਹੜੀ ਲੋਕਾਂ ਨੂੰ ਲੁੱਟਦੀ ਹੈ, ਕੁੱਟਦੀ ਹੈ, ਬਦਨਾਮ ਵੀ ਕਰਦੀ ਹੈ, ਉਹਦੇ ਖਿਲਾਫ ਇੱਕ ਬਹੁਤ ਵੱਡੀ ਜਿੱਤ ਹੈ।
ਮਹਿਮਾ ਸਾਹਿਬ, ਤੁਸੀਂ ਇੱਕ ਵੱਡੀ ਗੱਲ ਕੀਤੀ ਕਿ ਕੰਗਨਾ ਦੀਆਂ ਫਿਲਮਾਂ ਫਲਾਪ ਰਹੀਆਂ ਕੀ ਬਾਕੀ ਇੱਕ ਫਿਲਮਾਂ ਦਾ ਵੀ ਮੈਟਰ ਉਹ ਇੱਕ ਸੈਟਬੈਕ ਸੀ ਇਹ ਸਾਰੇ ਮਾਮਲੇ 'ਚ, ਮਾਹੌਲ ਤੋਂ ਪਿੱਛੇ ਪਰਤਣਾ?
ਜੀ। ਦੇਖੋ, ਜਿਹੜੇ ਕੰਗਨਾ ਰਣੌਤ ਜਿਸ ਪਾਰਟੀ ਨੂੰ ਬਿਲੋਂਗ ਕਰਦੀ ਆ ਬੀਜੇਪੀ, ਔਰ ਉਸਦੇ ਪਿੱਛੇ ਖੜੀ ਜਿਹੜੀ ਆਰਐਸਐਸ ਦੀ ਜਮਾਤ ਹੈ, ਇਹਨਾਂ ਨੇ ਜਿੰਨੀਆਂ ਵੀ ਫਿਲਮਾਂ ਜਿਹੜੇ ਆਪਣੇ ਜਿਹੜੇ ਇਹਨਾਂ ਦੇ ਪ੍ਰਚਾਰ ਤੇ ਚਲੇ ਜਾਂਦੇ ਨੇ, ਜਿਹੜੀ ਇਹਨਾਂ ਦੀ ਫਿਲਾਸਫੀ ਹੈ ਜਦੋਂ ਉਹ ਤੇ ਚਲੇ ਜਾਂਦੇ ਨੇ ਤਾਂ ਉਹ ਲੋਕਾਂ ਨਾਲ ਨਫ਼ਰਤ ਕਰਨਾ ਸ਼ੁਰੂ ਕਰ ਦਿੰਦੇ ਨੇ। ਤਾਂ ਫਿਰ ਉਹਨਾਂ ਜਿਹੜੀਆਂ ਪ੍ਰਾਪੇਗੰਡਾ ਫਿਲਮਾਂ ਬਣਾਈਆਂ, ਕੋਸ਼ਿਸ਼ ਕੀਤੀ ਭਾਰਤ ਦਾ ਇਤਿਹਾਸ ਬਦਲਣ ਲਈ, ਜਾਂ ਜਿਹੜੇ ਉਹਨਾਂ ਦੇ ਵਿਰੋਧੀ ਨੇ, ਸਿਆਸੀ ਵਿਰੋਧੀ ਨੇ, ਉਹਨਾਂ ਦੇ ਉੱਪਰ ਫਿਲਮਾਂ ਬਣਾਉਣ ਦੀ, ਤਾਂ ਉਹ ਲੋਕਾਂ ਨੇ, ਭਾਰਤ ਦੇ ਲੋਕਾਂ ਨੇ ਉਹਨੂੰ ਐਕਸੈਪਟ ਨਹੀਂ ਕੀਤਾ। ਔਰ ਖਾਸ ਕਰਕੇ ਪੰਜਾਬ ਦੇ ਲੋਕ, ਜਦੋਂ ਪੰਜਾਬ ਦੇ ਲੋਕਾਂ ਨੂੰ ਖਾਲਿਸਤਾਨੀ ਕਹਿ ਕੇ ਚਿੜਾਇਆ ਜਾਂਦਾ ਹੈ, ਜਦੋਂ ਪੰਜਾਬ ਦੇ ਕਿਸਾਨਾਂ ਦੀਆਂ ਔਰ ਸਾਡੀਆਂ ਬਜ਼ੁਰਗ ਔਰਤਾਂ ਦੇ ਖਿਲਾਫ ਇਹੋ ਜਿਹੀਆਂ ਆਗੂ ਬੋਲਦੀਆਂ ਨੇ, ਤਾਂ ਫਿਰ ਪੰਜਾਬ ਦੇ ਲੋਕਾਂ ਨੇ ਪੂਰੀ ਤਰ੍ਹਾਂ ਉਸ ਦਾ ਬਾਈਕਾਟ ਕੀਤਾ ਔਰ ਉਹ ਪੰਜਾਬ ਦੇ ਨਾਲ ਨਾਲ ਪੂਰੇ ਦੇਸ਼ ਦੇ ਵਿੱਚ ਉਸ ਦਾ ਅਸਰ ਗਿਆ, ਕਿਉਂਕਿ ਜਿਹੜਾ ਪੰਜਾਬ ਹੈ ਉਹ ਕਿਸੇ ਵੀ ਕੋਈ ਵੀ ਮੂਵਮੈਂਟ ਹੋਵੇ, ਪੂਰੇ ਭਾਰਤ ਦਾ ਦਿਲ ਬਣ ਕੇ ਔਰ ਦਿਲ ਔਰ ਦਿਮਾਗ ਬਣ ਕੇ, ਖਾਸ ਕਰਕੇ ਕਿਸਾਨੀ ਦੇ ਲੈਵਲ ਤੇ ਉਹ ਦਿਲ ਤੇ ਦਿਮਾਗ ਬਣ ਕੇ ਕੰਮ ਕਰ ਰਿਹਾ। ਤਾਂ ਪੰਜਾਬ 'ਚ ਜਿਹੜੀ ਮੂਵਮੈਂਟ ਉੱਠਦੀ ਉਸ ਦਾ ਅਸਰ ਫਿਰ ਪੂਰੇ ਭਾਰਤ ਦੇ ਵਿੱਚ ਜਾਂਦਾ ਔਰ ਪੂਰੇ ਭਾਰਤ ਦੇ ਲੋਕਾਂ ਨੇ ਫਿਰ ਕੰਗਨਾ ਦੀ ਇਸ ਪ੍ਰੋਪੇਗੈਂਡਾ ਫਿਲਮਾਂ ਔਰ ਲੋਕ ਬੜਾ ਮੂੰਹ ਫੱਟ ਹੋ ਕੇ ਲੋਕਾਂ ਦੇ ਖਿਲਾਫ ਜਿਹੜਾ ਉਹ ਬੋਲਦੇ ਸੀਗੇ, ਉਸ ਦੇ ਕਰਕੇ ਉਹਨਾਂ ਨੂੰ ਨਕਾਰਿਆ। ਔਰ ਉਹਨਾਂ ਦੀਆਂ ਫਿਰ ਫਿਲਮਾਂ ਤੁਸੀਂ ਦੇਖੋ ਪਿਛਲੇ ਸਾਲਾਂ 'ਚ ਮੇਰੇ ਹਿਸਾਬ ਨਾਲ ਪੰਜ ਸੱਤ ਸਾਲਾਂ ਦੇ ਵਿੱਚ ਕੋਈ ਵੀ ਫਿਲਮ ਜਿਹੜੀ ਉਹਨਾਂ ਦੀ ਹਿੱਟ ਨਹੀਂ ਗਈ, ਲੋਕਾਂ ਨੇ ਉਹਨਾਂ ਦੀ ਫਿਲਮ ਤੋਂ ਕਿਨਾਰਾ ਕਰ ਲਿਆ।
ਹੂੰ ਕਹਿਣ ਦਾ ਭਾਵ ਕਿ ਕਈ ਪੱਖਾਂ ਪਹਿਲੋਂ ਨੂੰ ਲੈ ਲਈਏ ਤਾਂ ਕੰਗਨਾ ਬੇਬੇ ਤੋਂ ਖਹਿੜਾ ਛਡਾਉਣਾ ਚਾਹੁੰਦੀ ਹੈ ਹੁਣ। ਜੀ ਖੈਰ ਦੂਜੇ ਬੰਨੇ ਮੈਂਬਰ ਪਾਰਲੀਮੈਂਟ ਹੈ ਕੰਗਨਾ ਮੰਡੀ ਤੋਂ, ਹਿਮਾਚਲ ਪ੍ਰਦੇਸ਼ ਦੇ ਵਿੱਚੋਂ, ਤੇ ਹੁਕਮਰਾਨ ਧਿਰ ਭਾਜਪਾ ਨਾਲ ਉਹਨਾਂ ਦਾ ਨਾਤਾ ਹੈ, ਤਾਂ ਕੀ ਭਾਜਪਾ ਕੋਈ ਅਧਿਕਾਰਤ ਬਿਆਨ ਅੱਜ ਦੇ ਇਸ਼ੂ ਤੇ ਦੇ ਸਕਦੀ ਹੈ ਜਾਂ ਕੀ ਲੱਗਦਾ ਤੁਹਾਨੂੰ?
ਜੀ ਜੀ। ਜੀ, ਦੇਖੋ, ਭਾਜਪਾ ਇੱਕ ਇਸ ਤਰ੍ਹਾਂ ਦੀ ਜਮਾਤ ਹੈ, ਇਸਨੇ ਪਹਿਲਾਂ ਵੀ ਪੰਜਾਬੀਆਂ ਨੂੰ ਲੁਭਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਨੇ। ਖੇਤੀ ਕਾਨੂੰਨਾਂ ਤੋਂ ਬਾਅਦ ਲਗਾਤਾਰ ਉਹਨਾਂ ਦੀ ਜਿਹੜੀ ਕੋਸ਼ਿਸ਼ ਹੈ, ਉਹ ਜੇਕਰ ਹਮਲਾ ਵੀ ਵਿੱਢਦੇ ਤਾਂ ਜਦੋਂ ਥੋੜ੍ਹਾ ਜਿਹਾ ਵਿਰੋਧ ਹੁੰਦਾ ਤਾਂ ਫਿਰ ਉਹ ਪੰਜਾਬੀਆਂ ਔਰ ਖਾਸ ਕਰਕੇ ਸਿੱਖਾਂ ਨੂੰ, ਕਿਸਾਨਾਂ ਨੂੰ ਲੁਭਾਉਣ ਦੀ ਕੋਸ਼ਿਸ਼ ਕਰਦੇ ਨੇ।
ਹੂੰ
ਉਹਨਾਂ ਨੇ ਪਹਿਲਾਂ ਵੀ ਇਸ ਇਹਨਾਂ ਦੇ ਬਿਆਨਾਂ ਤੋਂ ਟਾਲਾ ਵੱਟਿਆ ਸੀ। ਜੇਕਰ ਜੇ ਪੀ ਨੱਡਾ ਜਿਹੜੇ ਪ੍ਰਧਾਨ ਨੇ ਭਾਜਪਾ ਦੇ, ਉਹਨਾਂ ਦੀ ਗੱਲ ਕਰੀਏ ਤਾਂ ਉਹਨਾਂ ਨੇ ਇੱਕ ਵਾਰ ਕੰਗਨਾ ਨੂੰ ਬੁਲਾ ਕੇ, ਮੀਡੀਆ ਦੇ ਵਿੱਚ ਵੀ ਆਇਆ ਸੀ ਕਿ ਉਹਨਾਂ ਨੇ ਬੁਲਾ ਕੇ ਕਿਹਾ ਸੀ ਕਿ ਇਸ ਤਰ੍ਹਾਂ ਦੇ ਬਿਆਨ ਦੇਣ ਤੋਂ ਗੁਰੇਜ਼ ਕੀਤਾ ਜਾਵੇ।
ਹੂੰ
ਯਾਨੀ ਉਹ ਇਹ ਜਾਣਦੇ ਨੇ ਕਿ ਇਸ ਤਰ੍ਹਾਂ ਦੇ ਬਿਆਨ ਦੇਣ ਨਾਲ ਉਹਨਾਂ ਦਾ ਕਿੰਨਾ ਸਿਆਸੀ ਨੁਕਸਾਨ ਹੋ ਰਿਹਾ।
ਹੂੰ
ਔਰ ਲਗਾਤਾਰ ਜਿਸ ਤਰ੍ਹਾਂ ਦੀ ਵਰਲਡ ਵਾਈਡ ਸਥਿਤੀ ਬਣ ਰਹੀ ਹੈ, ਭਾਜਪਾ ਨੂੰ ਪੂਰਾ ਜਿਹੜਾ ਖੋਰਾ ਲੱਗ ਰਿਹਾ ਔਰ ਬਿਹਾਰ ਚੋਣਾਂ ਦੇ ਵਿੱਚ ਵੀ ਜਿਹੜਾ ਦੇਖਣ ਨੂੰ ਮਿਲ ਰਿਹਾ ਕਿ ਭਾਜਪਾ ਵਿਰੋਧੀ ਹਵਾ ਚੱਲ ਰਹੀ, ਤਾਂ ਅਜਿਹੇ ਵਿੱਚ ਉਹ ਆਪਦਾ ਸਿਆਸੀ ਜਿਹੜਾ ਕੋਈ ਵੀ ਬਿਆਨ ਦੇਣ ਤੋਂ ਪਹਿਲਾਂ ਸੌ ਵਾਰ ਸੋਚਣਗੇ ਕਿ ਇਸ ਦਾ ਸਾਨੂੰ ਫਾਇਦਾ ਜਾਂ ਨੁਕਸਾਨ ਹੋਣਾ।
ਜੀ।
ਸੋ ਕੰਗਨਾ ਵਾਲੇ ਬਿਆਨ ਤੇ ਵੀ ਉਹ ਬੜਾ ਸੋਚ ਸਮਝ ਕੇ ਮੈਨੂੰ ਲੱਗਦਾ ਕਿ ਬਿਆਨ ਦੇਣਗੇ, ਜਲਦਬਾਜ਼ੀ ਨਹੀਂ ਕਰਨਗੇ।
ਖੈਰ ਦੂਜੇ ਬੰਨੇ ਸੰਯੁਕਤ ਕਿਸਾਨ ਮੋਰਚਾ ਐਸ ਕੇ ਐਮ, ਖੈਰ ਜਿਹਦੇ ਤੁਸੀਂ ਕੌਮੀ ਆਗੂ ਹੋ, ਤੇ ਇਹਨੇ ਦਿਨੀ ਲੰਘੇ ਕੱਲ੍ਹ ਵੀ ਬੈਠਕ ਹੋਈ, ਅਗਲਾ ਜਿਹੜਾ ਉਹ ਸੰਘਰਸ਼ ਉਹਦਾ ਐਲਾਨ ਕੀਤਾ ਗਿਆ।
ਜੀ।
ਕਿਵੇਂ ਦੇਖਦੇ ਹੋ, ਕਿਹੜੀਆਂ ਕਿਹੜੀਆਂ ਹੁਣ ਅੱਗੇ ਮੰਗਾਂ ਰੱਖੀਆਂ ਗਈਆਂ ਨੇ ਤੇ ਕਿਸ ਤਰ੍ਹਾਂ ਰਹਿਣ ਵਾਲਾ ਅਗਲਾ ਐਸ ਕੇ ਐਮ ਦਾ ਕਦਮ? ਜੀ।
ਸੱਤ ਨਵੰਬਰ ਦੋ ਹਜ਼ਾਰ ਵੀਹ ਨੂੰ ਜਦੋਂ ਸੰਯੁਕਤ ਕਿਸਾਨ ਮੋਰਚਾ ਦਾ ਗਠਨ ਹੋਇਆ ਔਰ ਦਿੱਲੀ ਚੱਲੋ ਦਾ ਜਿਹੜਾ ਨਾਅਰਾ ਦਿੱਤਾ ਗਿਆ, ਤਾਂ ਉਹਦੇ ਤੋਂ ਲੈ ਕੇ ਅੱਜ ਤੱਕ ਸੰਯੁਕਤ ਕਿਸਾਨ ਮੋਰਚਾ ਲਗਾਤਾਰ ਡਟਿਆ ਹੋਇਆ ਲੜ ਰਿਹਾ ਔਰ ਖਾਸ ਕਰਕੇ ਪੰਜਾਬ ਚੈਪਟਰ ਜਿਹੜਾ ਸੰਯੁਕਤ ਕਿਸਾਨ ਮੋਰਚੇ ਦਾ, ਉਹ ਲਗਾਤਾਰ ਮਿਸਾਲੀ ਸੰਘਰਸ਼ ਲੜ ਰਿਹਾ ਔਰ ਪੂਰੇ ਦੇਸ਼ ਲਈ ਇੱਕ ਮਿਸਾਲ ਬਣ ਰਿਹਾ।
ਹੂੰ ਹੂੰ ਜੀ।
ਸੋ ਹੁਣ ਜਿਹੜਾ ਅਗਲਾ ਸੰਘਰਸ਼ ਹੈ ਛੱਬੀ ਨਵੰਬਰ ਨੂੰ ਚੰਡੀਗੜ੍ਹ ਦੇ ਵਿੱਚ, ਜਦੋਂ ਵਰ੍ਹੇਗੰਢ ਵੀ ਆਉਣੀ ਆ ਦਿੱਲੀ ਅੰਦੋਲਨ ਦੀ, ਤਾਂ ਜਿਸ ਦਿਨ ਛੱਬੀ ਨਵੰਬਰ ਨੂੰ ਆਪਾਂ ਦਿੱਲੀ ਪਹੁੰਚੇ ਸੀ, ਤਾਂ ਉਸ ਦਿਨ ਚੰਡੀਗੜ੍ਹ ਦੇ ਵਿੱਚ ਮੋਰਚਾ ਲਾਉਣ ਦੀਆਂ ਜਿਹੜੀਆਂ ਵਿਉਂਤਬੰਦੀਆਂ ਚੱਲ ਰਹੀਆਂ ਨੇ।
ਹੂੰ ਹੂੰ ਹੂੰ
ਉਸ ਤੋਂ ਪਹਿਲਾਂ ਜਿਹੜੀ ਕੱਲ੍ਹ ਮੀਟਿੰਗ ਹੋਈ ਆ, ਠੋਸ ਜਿਹੜੀ ਪਲੈਨਿੰਗ ਉਸ ਅਗਲੇ ਨਵੰਬਰ ਦੇ ਅੱਧ ਦੇ ਵਿੱਚ ਦੁਬਾਰਾ ਮੀਟਿੰਗ ਕਰਕੇ ਹੋਵੇਗੀ। ਪਰ ਜਿਹੜੀ ਕੱਲ੍ਹ ਮੀਟਿੰਗ ਹੋਈ ਉਹਦੇ ਵਿੱਚ ਚਾਰ ਨਵੰਬਰ ਨੂੰ ਸਾਰੇ ਜ਼ਿਲ੍ਹਾ ਹੈੱਡਕੁਆਟਰਾਂ ਦੇ ਵੱਡੇ ਵਫਦ ਲੈ ਕੇ, ਵੱਡੇ ਕਾਫਲੇ ਲੈ ਕੇ ਡਿਪਟੀ ਕਮਿਸ਼ਨਰ ਨੂੰ ਮਿਲ ਕੇ ਮੰਗ ਪੱਤਰ ਦਿੱਤੇ ਜਾਣਗੇ, ਜਿਹਦੇ ਵਿੱਚ ਪਰਾਲੀ ਵਾਲੇ ਮਸਲੇ ਦਾ ਹੱਲ ਨਾ ਦੇ ਕੇ ਜਿਹੜਾ ਪਰਚੇ ਕੀਤੇ ਜਾ ਰਹੇ ਨੇ ਕਿਸਾਨਾਂ ਤੇ ਜਬਰੀ, ਉਹ ਰੱਦ ਕਰਨ ਦੀ ਗੱਲ ਹੈ।
ਹੂੰ
ਡੀ ਏ ਪੀ ਖਾਦ ਦੀ ਕਿੱਲਤ ਹੈ, ਕਣਕ ਦੀ ਬਿਜਾਈ ਸ਼ੁਰੂ ਹੋ ਗਈ ਹੈ, ਨਾਲ ਹੀ ਮੰਡੀਆਂ ਦੇ ਵਿੱਚ ਝੋਨੇ ਤੇ ਕੱਟ ਬਹੁਤ ਜ਼ਿਆਦਾ ਲੱਗਿਆ।
ਜੀ।
ਪਹਿਲਾਂ ਇੱਕੀ ਬਾਈ ਮੋਇਸਚਰ ਵਾਲਾ ਝੋਨਾ ਖਰੀਦਿਆ ਜਾਂਦਾ ਸੀ, ਉਹ ਅੱਜ ਕੱਲ੍ਹ ਸਤਾਰਾਂ ਮੋਇਸਚਰ ਤੇ ਕਰਕੇ ਜਿਹੜੇ ਕਿਸਾਨਾਂ ਦੀ ਲੁੱਟ ਕੀਤੀ ਜਾ ਰਹੀ। ਔਰ ਸਭ ਤੋਂ ਮੁੱਖ ਜਿਹੜਾ ਏਜੰਡਾ ਰਹੇਗਾ ਉਹ ਹੈ ਕਿ ਜਿਹੜਾ ਬਿਜਲੀ ਬੋਰਡ ਹੈ, ਬਿਜਲੀ ਬੋਰਡ ਦਾ ਨਿੱਜੀਕਰਨ ਜਿਹੜਾ ਲੰਮੇ ਸਮੇਂ ਤੋਂ ਚੱਲ ਰਿਹਾ। ਸੋ ਭਾਰਤ ਦੀ ਸਰਕਾਰ ਨੇ ਖੇਤੀ ਕਾਨੂੰਨਾਂ ਵਾਂਗ ਹੀ ਇੱਕ ਵੱਡਾ ਹੱਲਾ ਬਿਜਲੀ ਦੇ ਉੱਪਰ ਜਿਹੜਾ ਬੋਲਿਆ, ਆਮ ਲੋਕਾਂ ਤੋਂ ਬਿਜਲੀ ਖੋਹਣ ਲਈ ਉਹਦੀ ਜਿਹੜੀ ਨੈਸ਼ਨਲ ਕੌਂਸਲ ਬਣਾਉਣ ਜਾ ਰਿਹਾ, ਜਿਹਦੇ ਵਿੱਚ ਉਹ ਡਿਕਟੇਟਰਸ਼ਿਪ ਕਰਨਗੇ ਔਰ ਸੂਬਿਆਂ ਦੇ ਕੋਲ ਜਿਹੜੇ ਅਧਿਕਾਰ ਨੇ ਉਹ ਖੁੱਸ ਜਾਣਗੇ। ਤਾਂ ਉਹਦੇ ਖਿਲਾਫ ਜਿਹੜਾ ਨੌ ਨਵੰਬਰ ਤੱਕ ਸੂਬਿਆਂ ਤੋਂ ਸੁਝਾਅ ਮੰਗੇ ਨੇ। ਸਾਡੀ ਪੰਜਾਬ ਦੀ ਸਰਕਾਰ ਲੋਕਾਂ ਦੇ ਇਸ ਅਦਾਰੇ ਦੀ ਰੱਖਿਆ ਕਰੇ, ਇਹਦੇ ਲਈ ਚਾਰ ਨਵੰਬਰ ਨੂੰ ਜਿਹੜੇ ਮੰਗ ਪੱਤਰ ਦਿੱਤੇ ਜਾਣਗੇ ਉਹਨਾਂ ਵਿੱਚ ਬਿਜਲੀ ਸੋਧ ਬਿੱਲ ਨੂੰ ਰੱਦ ਕਰਨ ਦਾ ਵੀ ਮੁੱਖ ਇਸ਼ੂ ਹੋਊਗਾ। ਔਰ ਅਗਲੇ ਦਿਨਾਂ ਜੇਕਰ ਪੰਜਾਬ ਸਰਕਾਰ ਇਸ ਤੇ ਪੰਜਾਬ ਦੇ ਲੋਕਾਂ ਨਾਲ ਨਹੀਂ ਖੜਦੀ, ਸਟਰਗਲ ਜਿਹੜੀ ਸੰਘਰਸ਼ ਜਿਹੜਾ ਹੈ ਉਹ ਹੋਰ ਤਿੱਖਾ ਹੋਊਗਾ। ਸੋ ਇਹ ਮੁੱਖ ਮੰਗਾਂ ਰਹਿਣ ਵਾਲੀਆਂ ਨੇ। ਚਾਰ ਨਵੰਬਰ ਦੇ ਜਿਹੜਾ ਵਫਦ ਡਿਪਟੀ ਕਮਿਸ਼ਨਰ ਨੂੰ ਮਿਲੇਗਾ।
ਬਿਲਕੁਲ ਬਿਲਕੁਲ। ਦਿੱਲੀ ਚੱਲੇ ਸੰਘਰਸ਼ ਦੇ ਵਿੱਚ ਕੰਗਨਾ ਰਣੌਤ ਤੇ ਬੇਬੇ ਮਹਿੰਦਰ ਕੌਰ ਦਾ ਜ਼ਿਕਰ, ਅੱਜ ਬਠਿੰਡਾ ਅਦਾਲਤ ਦਾ ਮਾਮਲਾ ਤੇ ਐਸਕੇਐਮ ਦਾ ਜਿਹੜਾ ਅਗਲਾ ਸੰਘਰਸ਼, ਉਹਦੇ ਇਰਦ ਗਿਰਦ ਤਰਤੀਬ ਜਿਹੜੀ ਬੜੇ ਵਿਸਤਾਰ ਨਾਲ ਸਾਂਝੀ ਕੀਤੀ ਹੈ। ਦਰਸ਼ਕਾਂ ਸਨੇਹ ਨੂੰ ਇੱਕ ਵਾਰ ਫੇਰ ਦੱਸ ਦਈਏ ਕਿ ਸਾਡੇ ਨਾਲ ਜੁੜੇ ਸਨ ਐਸਕੇਐਮ ਮਤਲਬ ਕਿ ਸੰਯੁਕਤ ਕਿਸਾਨ ਮੋਰਚੇ ਦੇ ਕੌਮੀ ਆਗੂ ਤੇ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ ਦੇ ਸੂਬਾਈ ਪ੍ਰੈਸ ਸਕੱਤਰ ਸਰਦਾਰ ਅਵਤਾਰ ਸਿੰਘ ਮਹਿਮਾ ਜੀ। ਸੋ ਮਹਿਮਾ ਸਾਹਿਬ, ਚੈਨਲ e-Mission punjabi ਲਈ ਵਕਤ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ।
ਬਹੁਤ ਬਹੁਤ ਧੰਨਵਾਦ ਜੀ, ਸਤਿ ਸ੍ਰੀ ਅਕਾਲ।
E-mission Punjabi.